ਸਾਦਿਕ ਦੀ SBI bank ਵਿੱਚ ਬਹੁਤ ਵੱਡਾ ਫਰਾਡ ਹੋਇਆ, ਜਿਹੜਾ ਕਿ ਇੱਕ ਬੰਦਾ ਲੋਕਾਂ ਦੇ ਕਰੋੜਾਂ ਰੁਪਈਆ ਕਢਾ ਕੇ ਲੈ ਗਿਆ। ਦੇਖ ਲਓ ਜੀ, ਬਾਪੂ ਜੀ ਬੇਹੋਸ਼ ਹੋ ਗਏ ਸੀ। ਇਹਨੂੰ ਮੈਂ ਤੇ ਡਾਕਟਰ ਔਲਖ ਸਾਹਿਬ ਨੇ ਚੱਕ ਕੇ ਡਾਕਟਰ ਸੰਧੂ ਦੇ ਦਾਖਲ ਕਰਾ ਕੇ ਆਂਦਾ। ਦੇਖੋ ਤੁਸੀਂ ਸਾਰੀ ਵੀਡੀਓ ਜੀ।
ਕਿੰਨੇ ਮੈਨੇਜਰ ਆਏ ਉਹਦੇ ਨਾਲ, ਕਿੰਨੇ ਸਟਾਫ ਉਹਦੇ ਨਾਲ ਵਰਤਦਾ ਸੀ, ਕਿਵੇਂ ਲੋਕਾਂ ਦੀਆਂ ਆਈਡੀਆਂ ਵਰਤਦਾ ਸੀ, ਉਹ ਛੁੱਟੀ ਤੇ ਆਉਣ ਦੇ ਬਾਵਜੂਦ।
ਫੋਟੋ ਖਿੱਚੋ ਯਾਰ, ਫੋਟੋ ਲਓ ਖਾਨੀਆਂ ਕੱਲੋ ਬਾਹਰ ਮੀਡੀਆ।
ਆਹ ਵੀਡੀਓ ਬਣੀ ਜਾਂਦੀ ਹੈ।
ਮੋਟਰਸਾਈਕਲ ਤੇ ਭਾਲੋ ਕਿਸੇ ਦੇ ਵਿਚਾਰੇ।
ਸਕੂਟਰੀ ਤੇ ਬੋਲੇ, ਸਕੂਟਰੀ ਤੇ।
ਕਿਹੜੀ ਆ ਸਕੂਟਰੀ ਤੇਰੀ? ਆਹ ਇਹਦੇ ਤੇ ਭਾਲੋ ਯਾਰ, ਦਰਬਾਰੇ ਡਾਕਟਰ ਤੇ ਲੈ ਕੇ ਇਹਦੇ ਤੇ ਭਾਲੋ।
ਮਗਰ ਬਹਿ ਜਾ।